ਚੋਰਾਂ ਦੇ ਵੱਲੋਂ ਇਲੈਕਟ੍ਰੋਨਿਕਸ ਦੇ ਸ਼ੋਰੂਮ ਤੇ ਧਾਵਾ ਬੋਲਿਆ ਗਿਆ ਹੈ ਤੇ ਇਸੇ ਦਰਮਿਆਨ ਸਾਰਾ ਸ਼ੋਰੂਮ ਹੀ ਇਹ ਖਾਲੀ ਕਰ ਗਏ ਨੇ। ਤਾਂ Phillaur ਦੇ ਮਸ਼ਹੂਰ ਇਲੈਕਟ੍ਰੋਨਿਕਸ ਦੇ ਸ਼ੋਰੂਮ ਤੇ ਲੱਖਾਂ ਦੀ ਚੋਰੀ ਹੋਈ ਹੈ ਤੇ ਚੋਰ ਟਰੱਕ ਭਰ ਕੇ ਸਮਾਨ ਲੈ ਗਏ ਨੇ। ਦਰਅਸਲ ਤੜਕੇ 5 ਵਜੇ ਦੇ ਕਰੀਬ ਦੁਕਾਨਦਾਰਾਂ ਦੇ ਵਿੱਚ ਹੜਕੰਪ ਮਚ ਗਿਆ। ਪਤਾ ਲੱਗਿਆ ਹੈ ਕਿ Phillaur ਦੇ ਮਸ਼ਹੂਰ ਇਲੈਕਟ੍ਰੋਨਿਕ ਸ਼ੋਰੂਮ ਦੇ ਵਿੱਚ ਚੋਰੀ ਹੋਈ ਹੈ। ਸ਼ਟਰ ਪੱਟ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ। ਹਰ ਪਾਸਿਓਂ ਕੈਮਰਿਆਂ ਦੇ ਨਾਲ ਸ਼ੋਰੂਮ ਦੀ ਨਿਗਰਾਨੀ ਕੀਤੀ ਜਾ ਰਹੀ ਸੀ। ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਸਨ ਕਿ ਉਹਨਾਂ ਦੇ ਵੱਲੋਂ ਬੇਝਿਜਕ ਹੋ ਕੇ ਚੋਰੀ ਦੀ ਵਾਰਦਾਤ ਕੀਤੀ ਗਈ ਤੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਇਹਨਾਂ ਚੋਰਾਂ ਦੀਆਂ ਤਸਵੀਰਾਂ ਕੈਦ ਹੁੰਦੀਆਂ ਨੇ। ਇੱਕ ਸਾਥੀ ਨੇ ਦਰਖਤ ਛਾਂਗਣ ਵਾਲੀ ਡਾਂਗ ਦੇ ਨਾਲ ਕੈਮਰਿਆਂ ਦੀਆਂ ਤਾਰਾਂ ਵੱਢੀਆਂ ਨੇ, ਫਿਰ ਅੰਦਰੋਂ ਸਮਾਨ ਚੋਰੀ ਕੀਤਾ। ਹਾਲਾਂਕਿ ਦੁਕਾਨ ਮਾਲਕ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਦੁਕਾਨ ਦੇ ਵਿੱਚੋਂ ਲੱਖਾਂ ਦਾ ਸਮਾਨ ਚੋਰੀ ਹੋ ਗਿਆ, ਜਿਸ ਵਿੱਚ ਏਸੀ, ਇਨਵਰਟਰ, ਬੈਟਰੀਆਂ, ਕੂਲਰ ਤੇ ਹੋਰ ਮਹਿੰਗਾ ਇਲੈਕਟ੍ਰੋਨਿਕਸ ਦਾ ਸਮਾਨ ਹੈ, ਜੋ ਕਿ ਲੱਖਾਂ ਦਾ ਦੱਸਿਆ ਜਾ ਰਿਹਾ ਹੈ। ਤਾਂ ਇੱਥੇ ਦੱਸਿਆ ਜਾ ਰਿਹਾ ਹੈ ਕਿ ਚੋਰਾਂ ਦੇ ਵੱਲੋਂ ਕੈਮਰਿਆਂ ਦੀਆਂ ਤਾਰਾਂ ਤੱਕ ਵੱਢ ਦਿੱਤੀਆਂ ਗਈਆਂ ਤਾਂ ਜੋ ਕਿਸੇ ਨੂੰ ਪਤਾ ਨਾ ਲੱਗ ਸਕੇ ਕਿ ਆਖਿਰ ਇਸ ਵਾਰਦਾਤ ਨੂੰ ਕਿਸ ਦੇ ਵੱਲੋਂ ਅੰਜਾਮ ਦਿੱਤਾ ਗਿਆ।
ਦੇਖੋ, ਜੋ ਸਾਡੇ ਧਿਆਨ ਚ ਆਇਆ ਵਾ, ਇਹ ਵਾਕਿਆ ਜਿਹੜਾ ਵਾ ਲਗਭਗ ਰਾਤ ਦੇ 1:30 ਵਜੇ ਦੇ ਆਸ-ਪਾਸ ਹੋਇਆ ਹੈ ਜੀ।
ਜੀ।
ਤੇ ਇਹਦੇ ਵਿੱਚ ਲੱਖਾਂ ਰੁਪਏ ਦਾ ਜਿਹੜਾ ਸਾਡਾ ਸਮਾਨ ਟਰੱਕ ਭਰ ਕੇ ਚੋਰ ਜਿਹੜੇ ਲੈ ਕੇ ਗਏ ਨੇ।
ਜੀ। ਠੀਕ
ਤੇ ਜਿਹੜਾ ਅੰਦਰ ਕੈਸ਼ ਸਾਡਾ ਪਿਆ ਸੀ ਵੱਡੀ ਮਾਤਰਾ 'ਚ, ਉਹ ਵੀ ਸਾਡਾ, ਕਿਉਂਕਿ ਅੱਜ ਕੱਲ੍ਹ ਸੀਜ਼ਨ ਏਸੀ ਫਰਿੱਜਾਂ ਦਾ ਇਹ ਚੱਲਦਾ ਆ, ਤੇ ਉਹ ਵੀ ਸਾਡਾ ਇਹ ਲੈ ਗਏ, ਕਿਉਂਕਿ ਸ਼ਨੀ ਐਤਵਾਰ ਹੋਣ ਕਰਕੇ ਬੈਂਕ ਬੰਦ ਸੀ।
ਜੀ। ਜੀ। ਠੀਕ ਆ। ਇੱਕ ਤੁਹਾਡੇ ਜਿਹੜੀ ਦੁਕਾਨ ਆ, ਪੂਰੀ ਕੈਮਰਿਆਂ ਨਾਲ ਲੈਸ ਹੈਗੀ ਆ, ਹਰ ਪਾਸਿਓਂ ਕੈਮਰਾ ਵਾਚ ਕਰ ਰਿਹਾ ਹੈਗਾ ਹਰ ਬੰਦੇ ਨੂੰ, ਤੇ ਇੰਨੇ ਕੈਮਰੇ ਲੱਗੇ ਹੋਣ ਦੇ ਬਾਵਜੂਦ ਵੀ ਐਡੀ ਵੱਡੀ ਚੋਰੀ ਹੋ ਗਈ ਭਾਜੀ?
ਦੇਖੋ, ਚੋਰਾਂ ਨੇ ਜੋ DVR ਦੇ ਵਿੱਚ ਦਿਖ ਰਿਹਾ ਵੀ ਕੱਲਾ ਕੱਲਾ ਕੈਮਰਾ ਕੱਟਿਆ ਜੀ, ਕੈਮਰੇ ਨੂੰ ਡੈਮੇਜ ਕੀਤੇ ਸਾਰੇ ਕੈਮਰੇ, ਬਾਹਰਲੀਆਂ ਲੱਗੀਆਂ ਹੋਈਆਂ ਹਾਈ ਫਲੱਡ ਲਾਈਟਾਂ ਕੱਟੀਆਂ ਜੀ।
ਜੀ।
ਉਸ ਤੋਂ ਬਾਅਦ ਇਹ ਚੋਰਾਂ ਦਾ ਇੱਕ ਵੱਡਾ ਗੈਂਗ ਸੀਗਾ ਜੀ, ਜਿਹਦੇ ਵਿੱਚ ਕਈ ਚੋਰ ਤਾਂ ਉੱਤੇ ਆਖਰੀ ਵਾਰਦਾਤ ਹੋਣ ਤੱਕ ਕੈਮਰਿਆਂ ਦੇ ਵਿੱਚ ਆ ਰਹੇ ਨੇ ਤੇ ਬਾਕੀ ਕਿਸੇ ਵੱਡੇ ਗੱਡੀ ਦਾ ਇਸਤੇਮਾਲ ਕੀਤਾ ਹੈ ਜੀ ਇਹਨਾਂ ਨੇ।
ਜੀ। ਜੀ। ਠੀਕ ਆ। ਕਿਹੜਾ ਕਿਹੜਾ ਸਮਾਨ ਲੈ ਕੇ ਆਏ ਭਾਜੀ ਫਿਰ?
ਇਹਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਏਸੀ, ਫਰਿੱਜ, ਫਿਰ ਸਮਾਲ ਅਪਲਾਇੰਸਰ ਤੇ ਇਹਨਾਂ ਦਾ ਕੂਲਰਸ, ਜੋ ਵੀ ਉਹਨਾਂ ਦੇ ਹੱਥ ਲੱਗਾ ਤੇ ਕੈਸ਼ ਜਿਹੜਾ ਸੀਗਾ ਅੰਦਰ ਪਿਆ, ਇਹ ਸਾਰਾ ਕੁਝ ਲੈ ਗਏ ਨੇ ਜੀ।
ਠੀਕ ਆ। ਪਤਾ ਲੱਗਾ ਵੀ ਇਹ ਜਿਹੜੇ ਆਸੇ-ਪਾਸੇ ਹੋਰ ਵੀ ਦੁਕਾਨਾਂ ਤੇ ਸੀਸੀਟੀਵੀ ਕੈਮਰੇ ਲੱਗੇ, ਉਹਨਾਂ ਦੀ ਵੀ ਤਾਰਾਂ ਵੱਢ ਗਏ ਉਹ?
ਇਹਨਾਂ ਨੇ ਲਗਭਗ ਆਲੇ ਦੁਆਲੇ ਦੀਆਂ 7-7, 8-8 ਘਰਾਂ ਤੇ ਦੁਕਾਨਾਂ ਦੇ ਕੈਮਰੇ ਵੀ ਕੱਟੇ ਨੇ ਜੀ ਇਹਨਾਂ ਨੇ।
ਠੀਕ ਆ। ਤੇ ਪੁਲਿਸ ਕੰਪਲੇਂਟ ਕਰਤੀ ਤੁਸੀਂ?
ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ ਜੀ, ਤੇ ਜਿਹੜਾ ਹੈਗਾ ਵਾ ਵੀ SHO ਸਾਹਿਬ ਦਾ ਫੋਨ ਨੋ ਰਿਪਲਾਈ ਆ ਰਿਹਾ ਜੀ।
ਜੀ।
ਬਾਰ-ਬਾਰ ਕਰਨ ਤੇ ਉਹਨਾਂ ਨੂੰ ਮੈਸੇਜ ਕੀਤੇ ਗਏ ਆ ਜੀ ਤੇ ਸਾਨੂੰ ਉਹਨਾਂ ਨੇ ਉਹਦੀ ਕੋਈ ਫੀਡਬੈਕ ਨਹੀਂ ਆ ਰਹੀ।
ਠੀਕ ਆ। ਕੋਈ ਜਿੱਦਾਂ ਤੁਹਾਡਾ ਨੁਕਸਾਨ ਜ਼ਿਆਦਾ ਹੋਇਆ, ਕੋਈ ਡੌਗ ਸਕੁਐਡ ਬੁਲਾਉਣ ਦੀ ਕੋਈ?
ਹਜੇ ਤੱਕ ਜਿਹੜਾ ਜੀ ਅਸੀਂ ਇਹਨਾਂ ਨੂੰ ਤਕਰੀਬਨ ਤਕਰੀਬਨ 6 ਵਜੇ ਦੇ ਆਸ-ਪਾਸ ਦੀ ਇਹਨਾਂ ਨੂੰ ਇੰਟੀਮੇਸ਼ਨ ਦਿੱਤੀ ਹੋਈ ਆ ਸਵੇਰ ਦੀ। ਹਜੇ ਤੱਕ ਕੋਈ ਡੌਗ ਸਕੈਡ ਨਹੀਂ ਜੀ, ਕੋਈ ਫੋਰੈਂਸਿਕ ਲੈਬ ਨਹੀਂ ਆਈ ਜੀ, ਕੋਈ ਫੋਰੈਂਸਿਕ ਦਾ ਅਧਿਕਾਰੀ ਨਹੀਂ ਆਇਆ ਜੀ। ਪੁਲਿਸ ਜਿਹੜੀ ਹੈਗੀ ਆ ਜੀ, ਇਹ ਬਿਲਕੁਲ ਵੀ ਕ੍ਰਾਈਮ ਨੂੰ ਕੰਟਰੋਲ ਕਰਨ ਚ ਤੇ ਕ੍ਰਾਈਮ ਨੂੰ ਲੱਭਣ ਦੇ ਵਿੱਚ ਨਾਕਾਮ ਆ ਜੀ।
ਉਧਰ ਹੀ ਮੌਕੇ ਤੇ Phillaur ਦੇ ASI ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਹੁਣ ਜਾਇਜ਼ਾ ਲਿਆ ਜਾ ਰਿਹਾ ਹੈ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਅਸੀਂ CCTV ਕੈਮਰਿਆਂ ਦੀ ਫੁਟੇਜ ਖੰਗਾਲ ਰਹੇ ਹਾਂ ਤੇ ਜਲਦ ਚੋਰ ਕਾਬੂ ਕੀਤੇ ਜਾਣਗੇ।
ਅਸੀਂ ਸਵੇਰੇ ਸਾਨੂੰ ਇਤਲਾਹ ਮਿਲੀ ਸੀ ਫੋਨ ਦੇ ਉੱਤੇ ਵੀ ਚੋਰੀ ਹੋਈ ਹੈ, ਅਸੀਂ ਮੌਕੇ ਤੇ ਆਏ ਆ।
ਜੀ। ਜੀ।
ਮੌਕੇ ਤੇ ਆ ਕੇ ਤੇ ਆਪਾਂ ਦੇਖਿਆ ਵੀ ਸ਼ਟਰ ਦੇ ਤਾਲੇ ਤੂਲੇ ਟੁੱਟੇ ਆ ਤੇ ਕੈਮਰੇ ਚੈੱਕ ਕੀਤੇ ਆ।
ਜੀ।
ਤੇ ਹੁਣ ਬਾਕੀ ਜਿਹੜੇ ਸਮਾਨ ਦੀ ਚੋਰੀ ਬਾਰੇ ਆ ਵੀ ਬਾਊ ਜੀ ਆ ਆਪਣਾ ਸਾਨੂੰ ਦੱਸਦੇ ਆ ਵੀ ਕੀ ਕੀ ਸਮਾਨ ਚੋਰੀ ਹੋਇਆ, ਤੇ ਉਸ ਹਿਸਾਬ ਨਾਲ ਕੈਮਰੇ ਵਗੈਰਾ ਚੈੱਕ ਕਰਦੇ ਆਪਣੀਆਂ ਟੀਮਾਂ ਬਣਾ ਕੇ ਤੇ ਚੈੱਕ ਕਰਾਂਗੇ।
ਠੀਕ ਆ। ਜਿਹੜਾ CCTV camera ਲੱਗਿਆ ਕਿ ਭਾਜੀ ਇਹਨਾਂ ਵਿੱਚ ਕੁਛ ਆਇਆ ਕੋਈ ਬੰਦਾ?
ਤੇ ਇੱਕ ਬੰਦਾ ਆਇਆ ਜਿਹਨੇ ਮੂੰਹ ਆਪਣਾ ਮੌਂਕੀ ਕੈਪ ਦੇ ਨਾਲ ਢੱਕਿਆ ਹੈ, ਉਹਨੇ ਸਾਰੇ ਉਹ ਦੂਜੇ ਕੈਮਰੇ ਕੂਮਰੇ ਭੰਨੇ ਆ।
ਠੀਕ ਆ।
ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ, ਦੇਖ ਰਹੇ ਹਾਂ ਸਾਰਾ ਚੈੱਕ ਕਰਕੇ।
ਚੋਰਾਂ ਦੇ ਵੱਲੋਂ ਇਲੈਕਟ੍ਰੋਨਿਕਸ ਦੇ ਸ਼ੋਰੂਮ ਤੇ ਧਾਵਾ ਬੋਲਿਆ ਗਿਆ ਹੈ ਤੇ ਇਸੇ ਦਰਮਿਆਨ ਸਾਰਾ ਸ਼ੋਰੂਮ ਹੀ ਇਹ ਖਾਲੀ ਕਰ ਗਏ ਨੇ। ਤਾਂ Phillaur ਦੇ ਮਸ਼ਹੂਰ ਇਲੈਕਟ੍ਰੋਨਿਕਸ ਦੇ ਸ਼ੋਰੂਮ ਤੇ ਲੱਖਾਂ ਦੀ ਚੋਰੀ ਹੋਈ ਹੈ ਤੇ ਚੋਰ ਟਰੱਕ ਭਰ ਕੇ ਸਮਾਨ ਲੈ ਗਏ ਨੇ। ਦਰਅਸਲ ਤੜਕੇ 5 ਵਜੇ ਦੇ ਕਰੀਬ ਦੁਕਾਨਦਾਰਾਂ ਦੇ ਵਿੱਚ ਹੜਕੰਪ ਮਚ ਗਿਆ। ਪਤਾ ਲੱਗਿਆ ਹੈ ਕਿ Phillaur ਦੇ ਮਸ਼ਹੂਰ ਇਲੈਕਟ੍ਰੋਨਿਕ ਸ਼ੋਰੂਮ ਦੇ ਵਿੱਚ ਚੋਰੀ ਹੋਈ ਹੈ। ਸ਼ਟਰ ਪੱਟ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਤਸਵੀਰਾਂ CCTV ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ। ਹਰ ਪਾਸਿਓਂ ਕੈਮਰਿਆਂ ਦੇ ਨਾਲ ਸ਼ੋਰੂਮ ਦੀ ਨਿਗਰਾਨੀ ਕੀਤੀ ਜਾ ਰਹੀ ਸੀ। ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਸਨ ਕਿ ਉਹਨਾਂ ਦੇ ਵੱਲੋਂ ਬੇਝਿਜਕ ਹੋ ਕੇ ਚੋਰੀ ਦੀ ਵਾਰਦਾਤ ਕੀਤੀ ਗਈ ਤੇ CCTV ਕੈਮਰਿਆਂ ਦੇ ਵਿੱਚ ਇਹਨਾਂ ਚੋਰਾਂ ਦੀਆਂ ਤਸਵੀਰਾਂ ਕੈਦ ਹੁੰਦੀਆਂ ਨੇ। ਇੱਕ ਸਾਥੀ ਨੇ ਦਰਖਤ ਛਾਂਗਣ ਵਾਲੀ ਡਾਂਗ ਦੇ ਨਾਲ ਕੈਮਰਿਆਂ ਦੀਆਂ ਤਾਰਾਂ ਵੱਢੀਆਂ ਨੇ, ਫਿਰ ਅੰਦਰੋਂ ਸਮਾਨ ਚੋਰੀ ਕੀਤਾ। ਹਾਲਾਂਕਿ ਦੁਕਾਨ ਮਾਲਕ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਦੁਕਾਨ ਦੇ ਵਿੱਚੋਂ ਲੱਖਾਂ ਦਾ ਸਮਾਨ ਚੋਰੀ ਹੋ ਗਿਆ, ਜਿਸ ਵਿੱਚ AC, inverter, ਬੈਟਰੀਆਂ, ਕੂਲਰ ਤੇ ਹੋਰ ਮਹਿੰਗਾ ਇਲੈਕਟ੍ਰੋਨਿਕਸ ਦਾ ਸਮਾਨ ਹੈ, ਜੋ ਕਿ ਲੱਖਾਂ ਦਾ ਦੱਸਿਆ ਜਾ ਰਿਹਾ ਹੈ। ਤਾਂ ਇੱਥੇ ਦੱਸਿਆ ਜਾ ਰਿਹਾ ਹੈ ਕਿ ਚੋਰਾਂ ਦੇ ਵੱਲੋਂ ਕੈਮਰਿਆਂ ਦੀਆਂ ਤਾਰਾਂ ਤੱਕ ਵੱਢ ਦਿੱਤੀਆਂ ਗਈਆਂ ਤਾਂ ਜੋ ਕਿਸੇ ਨੂੰ ਪਤਾ ਨਾ ਲੱਗ ਸਕੇ ਕਿ ਆਖਿਰ ਇਸ ਵਾਰਦਾਤ ਨੂੰ ਕਿਸ ਦੇ ਵੱਲੋਂ ਅੰਜਾਮ ਦਿੱਤਾ ਗਿਆ।
ਦੇਖੋ, ਜੋ ਸਾਡੇ ਧਿਆਨ ਚ ਆਇਆ ਵਾ, ਇਹ ਵਾਕਿਆ ਜਿਹੜਾ ਵਾ ਲਗਭਗ ਰਾਤ ਦੇ 1:30 ਵਜੇ ਦੇ ਆਸ-ਪਾਸ ਹੋਇਆ ਹੈ ਜੀ।
ਜੀ।
ਤੇ ਇਹਦੇ ਵਿੱਚ ਲੱਖਾਂ ਰੁਪਏ ਦਾ ਜਿਹੜਾ ਸਾਡਾ ਸਮਾਨ ਟਰੱਕ ਭਰ ਕੇ ਚੋਰ ਜਿਹੜੇ ਲੈ ਕੇ ਗਏ ਨੇ।
ਜੀ। ਠੀਕ
ਤੇ ਜਿਹੜਾ ਅੰਦਰ ਕੈਸ਼ ਸਾਡਾ ਪਿਆ ਸੀ ਵੱਡੀ ਮਾਤਰਾ 'ਚ, ਉਹ ਵੀ ਸਾਡਾ, ਕਿਉਂਕਿ ਅੱਜ ਕੱਲ੍ਹ ਸੀਜ਼ਨ ਏਸੀ ਫਰਿੱਜਾਂ ਦਾ ਇਹ ਚੱਲਦਾ ਆ, ਤੇ ਉਹ ਵੀ ਸਾਡਾ ਇਹ ਲੈ ਗਏ, ਕਿਉਂਕਿ ਸ਼ਨੀ ਐਤਵਾਰ ਹੋਣ ਕਰਕੇ ਬੈਂਕ ਬੰਦ ਸੀ।
ਜੀ। ਜੀ। ਠੀਕ ਆ। ਇੱਕ ਤੁਹਾਡੇ ਜਿਹੜੀ ਦੁਕਾਨ ਆ ਪੂਰੀ ਕੈਮਰਿਆਂ ਨਾਲ ਲੈਸ ਹੈਗੀ ਆ, ਹਰ ਪਾਸਿਓਂ ਕੈਮਰਾ ਵਾਚ ਕਰ ਰਿਹਾ ਹੈਗਾ ਹਰ ਬੰਦੇ ਨੂੰ, ਤੇ ਇੰਨੇ ਕੈਮਰੇ ਲੱਗੇ ਹੋਣ ਦੇ ਬਾਵਜੂਦ ਵੀ ਐਡੀ ਵੱਡੀ ਚੋਰੀ ਹੋ ਗਈ ਭਾਜੀ?
ਦੇਖੋ, ਚੋਰਾਂ ਨੇ ਜੋ DVR ਦੇ ਵਿੱਚ ਦਿਖ ਰਿਹਾ ਵੀ ਕੱਲਾ ਕੱਲਾ ਕੈਮਰਾ ਕੱਟਿਆ ਜੀ, ਕੈਮਰੇ ਨੂੰ ਡੈਮੇਜ ਕੀਤੇ ਸਾਰੇ ਕੈਮਰੇ, ਬਾਹਰਲੀਆਂ ਲੱਗੀਆਂ ਹੋਈਆਂ ਹਾਈ ਫਲੱਡ ਲਾਈਟਾਂ ਕੱਟੀਆਂ ਜੀ।
ਜੀ।
ਉਸ ਤੋਂ ਬਾਅਦ ਇਹ ਚੋਰਾਂ ਦਾ ਇੱਕ ਵੱਡਾ ਗੈਂਗ ਸੀਗਾ ਜੀ, ਜਿਹਦੇ ਵਿੱਚ ਕਈ ਚੋਰ ਤਾਂ ਉੱਤੇ ਆਖਰੀ ਵਾਰਦਾਤ ਹੋਣ ਤੱਕ ਕੈਮਰਿਆਂ ਦੇ ਵਿੱਚ ਆ ਰਹੇ ਨੇ ਤੇ ਬਾਕੀ ਕਿਸੇ ਵੱਡੇ ਗੱਡੀ ਦਾ ਇਸਤੇਮਾਲ ਕੀਤਾ ਹੈ ਜੀ ਇਹਨਾਂ ਨੇ।
ਜੀ। ਜੀ। ਠੀਕ ਆ। ਕਿਹੜਾ ਕਿਹੜਾ ਸਮਾਨ ਲੈ ਕੇ ਆਏ ਭਾਜੀ ਫਿਰ?
ਇਹਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਏਸੀ, ਫਰਿੱਜ, ਫਿਰ ਸਮਾਲ ਅਪਲਾਈਐਂਸਸ ਤੇ ਇਹਨਾਂ ਦਾ ਕੂਲਰਸ, ਜੋ ਵੀ ਉਹਨਾਂ ਦੇ ਹੱਥ ਲੱਗਾ ਤੇ ਕੈਸ਼ ਜਿਹੜਾ ਸੀਗਾ ਅੰਦਰ ਪਿਆ, ਇਹ ਸਾਰਾ ਕੁਝ ਲੈ ਗਏ ਨੇ ਜੀ।
ਠੀਕ ਆ। ਪਤਾ ਲੱਗਾ ਵੀ ਇਹ ਜਿਹੜੇ ਆਸੇ-ਪਾਸੇ ਹੋਰ ਵੀ ਦੁਕਾਨਾਂ ਤੇ ਸੀਸੀਟੀਵੀ ਕੈਮਰੇ ਲੱਗੇ, ਉਹਨਾਂ ਦੀ ਵੀ ਤਾਰਾਂ ਵੱਢ ਗਏ ਉਹ?
ਇਹਨਾਂ ਨੇ ਲਗਭਗ ਆਲੇ ਦੁਆਲੇ ਦੀਆਂ 7-7 8-8 ਘਰਾਂ ਤੇ ਦੁਕਾਨਾਂ ਦੇ ਕੈਮਰੇ ਵੀ ਕੱਟੇ ਨੇ ਜੀ ਇਹਨਾਂ ਨੇ।
ਠੀਕ ਆ। ਤੇ ਪੁਲਿਸ ਕੰਪਲੇਂਟ ਕਰਤੀ ਤੁਸੀਂ?
ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ ਜੀ, ਤੇ ਜਿਹੜਾ ਹੈਗਾ ਵਾ ਵੀ SHO ਸਾਹਿਬ ਦਾ ਫੋਨ ਨੋ ਰਿਪਲਾਈ ਆ ਰਿਹਾ ਜੀ।
ਜੀ।
ਬਾਰ-ਬਾਰ ਕਰਨ ਤੇ ਉਹਨਾਂ ਨੂੰ ਮੈਸੇਜ ਕੀਤੇ ਗਏ ਆ ਜੀ, ਤੇ ਸਾਨੂੰ ਉਹਨਾਂ ਨੇ ਉਹਦੀ ਕੋਈ ਫੀਡਬੈਕ ਨਹੀਂ ਆ ਰਹੀ।
ਜੀ। ਠੀਕ ਆ। ਕੋਈ ਜਿੱਦਾਂ ਤੁਹਾਡਾ ਨੁਕਸਾਨ ਜ਼ਿਆਦਾ ਹੋਇਆ, ਕੋਈ ਡੌਗ ਸਕੁਐਡ ਬੁਲਾਉਣ ਦੀ ਕੋਈ?
ਹਜੇ ਤੱਕ ਜਿਹੜਾ ਜੀ ਅਸੀਂ ਇਹਨਾਂ ਨੂੰ ਤਕਰੀਬਨ ਤਕਰੀਬਨ 6 ਵਜੇ ਦੇ ਆਸ-ਪਾਸ ਦੀ ਇਹਨਾਂ ਨੂੰ ਇੰਟੀਮੇਸ਼ਨ ਦਿੱਤੀ ਹੋਈ ਹੈ ਸਵੇਰ ਦੀ।
ਜੀ।
ਹਜੇ ਤੱਕ ਕੋਈ ਡੌਗ ਸਕੁਐਡ ਨਹੀਂ ਜੀ, ਕੋਈ ਫੋਰੈਂਸਿਕ ਲੈਬ ਨਹੀਂ ਆਈ ਜੀ, ਕੋਈ ਫੋਰੈਂਸਿਕ ਦਾ ਅਧਿਕਾਰੀ ਨਹੀਂ ਆਇਆ ਜੀ। ਪੁਲਿਸ ਜਿਹੜੀ ਹੈਗੀ ਆ ਜੀ, ਇਹ ਬਿਲਕੁਲ ਵੀ ਕ੍ਰਾਈਮ ਨੂੰ ਕੰਟਰੋਲ ਕਰਨ 'ਚ ਤੇ ਕ੍ਰਾਈਮ ਨੂੰ ਲੱਭਣ ਦੇ ਵਿੱਚ ਨਾਕਾਮ ਆ ਜੀ।
ਉਧਰ ਹੀ ਮੌਕੇ ਤੇ Phillaur ਦੇ ASI ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਹੁਣ ਜਾਇਜ਼ਾ ਲਿਆ ਜਾ ਰਿਹਾ ਹੈ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਅਸੀਂ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲ ਰਹੇ ਹਾਂ ਤੇ ਜਲਦ ਚੋਰ ਕਾਬੂ ਕੀਤੇ ਜਾਣਗੇ।
ਅਸੀਂ ਸਵੇਰੇ ਸਾਨੂੰ ਇਤਲਾਹ ਮਿਲੀ ਸੀ ਫੋਨ ਦੇ ਉੱਤੇ ਕਿ ਚੋਰੀ ਹੋਈ ਹੈ, ਮੌਕੇ ਤੇ ਆਏ ਆ।
ਜੀ। ਜੀ।
ਮੌਕੇ ਤੇ ਆ ਕੇ ਤੇ ਆਪਾਂ ਦੇਖਿਆ ਵੀ ਸ਼ਟਰ ਦੇ ਤਾਲੇ ਤੂਲੇ ਟੁੱਟੇ ਆ ਤੇ ਕੈਮਰੇ ਚੈੱਕ ਕੀਤੇ ਆ।
ਜੀ।
ਤੇ ਹੁਣ ਬਾਕੀ ਜਿਹੜੇ ਸਮਾਨ ਦੀ ਚੋਰੀ ਬਾਰੇ ਆ ਵੀ ਬਾਊ ਜੀ ਆ ਆਪਣਾ ਸਾਨੂੰ ਦੱਸਦੇ ਆ ਵੀ ਕੀ ਕੀ ਸਮਾਨ ਚੋਰੀ ਹੋਇਆ, ਤੇ ਉਸ ਹਿਸਾਬ ਨਾਲ ਕੈਮਰੇ ਵਗੈਰਾ ਚੈੱਕ ਕਰਦੇ ਆ। ਆਪਣੀਆਂ ਟੀਮਾਂ ਬਣਾ ਕੇ ਤੇ ਚੈੱਕ ਨਾ ਕਰਾਂਗੇ।
ਠੀਕ ਆ। ਜਿਹੜਾ ਸੀਸੀਟੀਵੀ ਕੈਮਰਾ ਲੱਗਿਆ ਕਿ ਭਾਜੀ ਇਹਨਾਂ ਵਿੱਚ ਕੁਛ ਆਇਆ ਕੋਈ ਬੰਦਾ?
ਤੇ ਇੱਕ ਬੰਦਾ ਆਇਆ ਜਿਹਨੇ ਮੂੰਹ ਆਪਣਾ ਮੌਂਕੀ ਕੈਪ ਦੇ ਨਾਲ ਢੱਕਿਆ ਹੈ, ਉਹਨੇ ਸਾਰੇ ਉਹ ਦੂਜੇ ਕੈਮਰੇ ਕੂਮਰੇ ਭੰਨੇ ਆ।
ਠੀਕ ਆ।
ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ, ਦੇਖ ਰਹੇ ਹਾਂ ਸਾਰਾ ਚੈੱਕ ਕਰਕੇ।
ਚੋਰਾਂ ਦੇ ਵੱਲੋਂ ਇਲੈਕਟ੍ਰੋਨਿਕਸ ਦੇ ਸ਼ੋਰੂਮ ਤੇ ਧਾਵਾ ਬੋਲਿਆ ਗਿਆ ਹੈ ਤੇ ਇਸੇ ਦਰਮਿਆਨ ਸਾਰਾ ਸ਼ੋਰੂਮ ਹੀ ਇਹ ਖਾਲੀ ਕਰ ਗਏ ਨੇ। ਤਾਂ Phillaur ਦੇ ਮਸ਼ਹੂਰ ਇਲੈਕਟ੍ਰੋਨਿਕਸ ਦੇ ਸ਼ੋਰੂਮ ਤੇ ਲੱਖਾਂ ਦੀ ਚੋਰੀ ਹੋਈ ਹੈ ਤੇ ਚੋਰ ਟਰੱਕ ਭਰ ਕੇ ਸਮਾਨ ਲੈ ਗਏ ਨੇ। ਦਰਅਸਲ ਤੜਕੇ 5 ਵਜੇ ਦੇ ਕਰੀਬ ਦੁਕਾਨਦਾਰਾਂ ਦੇ ਵਿੱਚ ਹੜਕੰਪ ਮਚ ਗਿਆ। ਪਤਾ ਲੱਗਿਆ ਹੈ ਕਿ Phillaur ਦੇ ਮਸ਼ਹੂਰ ਇਲੈਕਟ੍ਰੋਨਿਕ ਸ਼ੋਰੂਮ ਦੇ ਵਿੱਚ ਚੋਰੀ ਹੋਈ ਹੈ। ਸ਼ਟਰ ਪੱਟ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ। ਹਰ ਪਾਸਿਓਂ ਕੈਮਰਿਆਂ ਦੇ ਨਾਲ ਸ਼ੋਰੂਮ ਦੀ ਨਿਗਰਾਨੀ ਕੀਤੀ ਜਾ ਰਹੀ ਸੀ। ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਸਨ ਕਿ ਉਹਨਾਂ ਦੇ ਵੱਲੋਂ ਬੇਝਿਜਕ ਹੋ ਕੇ ਚੋਰੀ ਦੀ ਵਾਰਦਾਤ ਕੀਤੀ ਗਈ ਤੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਇਹਨਾਂ ਚੋਰਾਂ ਦੀਆਂ ਤਸਵੀਰਾਂ ਕੈਦ ਹੁੰਦੀਆਂ ਨੇ। ਇੱਕ ਸਾਥੀ ਨੇ ਦਰਖਤ ਛਾਂਗਣ ਵਾਲੀ ਡਾਂਗ ਦੇ ਨਾਲ ਕੈਮਰਿਆਂ ਦੀਆਂ ਤਾਰਾਂ ਵੱਢੀਆਂ ਨੇ, ਫਿਰ ਅੰਦਰੋਂ ਸਮਾਨ ਚੋਰੀ ਕੀਤਾ। ਹਾਲਾਂਕਿ ਦੁਕਾਨ ਮਾਲਕ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਦੁਕਾਨ ਦੇ ਵਿੱਚੋਂ ਲੱਖਾਂ ਦਾ ਸਮਾਨ ਚੋਰੀ ਹੋ ਗਿਆ, ਜਿਸ ਵਿੱਚ ਏਸੀ, ਇਨਵਰਟਰ, ਬੈਟਰੀਆਂ, ਕੂਲਰ ਤੇ ਹੋਰ ਮਹਿੰਗਾ ਇਲੈਕਟ੍ਰੋਨਿਕਸ ਦਾ ਸਮਾਨ ਹੈ, ਜੋ ਕਿ ਲੱਖਾਂ ਦਾ ਦੱਸਿਆ ਜਾ ਰਿਹਾ ਹੈ। ਤਾਂ ਇੱਥੇ ਦੱਸਿਆ ਜਾ ਰਿਹਾ ਹੈ ਕਿ ਚੋਰਾਂ ਦੇ ਵੱਲੋਂ ਕੈਮਰਿਆਂ ਦੀਆਂ ਤਾਰਾਂ ਤੱਕ ਵੱਢ ਦਿੱਤੀਆਂ ਗਈਆਂ ਤਾਂ ਜੋ ਕਿਸੇ ਨੂੰ ਪਤਾ ਨਾ ਲੱਗ ਸਕੇ ਕਿ ਆਖਿਰ ਇਸ ਵਾਰਦਾਤ ਨੂੰ ਕਿਸ ਦੇ ਵੱਲੋਂ ਅੰਜਾਮ ਦਿੱਤਾ ਗਿਆ।
ਦੇਖੋ, ਜੋ ਸਾਡੇ ਧਿਆਨ ਚ ਆਇਆ ਵਾ, ਇਹ ਵਾਕਿਆ ਜਿਹੜਾ ਵਾ ਲਗਭਗ ਰਾਤ ਦੇ 1:30 ਵਜੇ ਦੇ ਆਸ-ਪਾਸ ਹੋਇਆ ਹੈ ਜੀ।
ਜੀ।
ਤੇ ਇਹਦੇ ਵਿੱਚ ਲੱਖਾਂ ਰੁਪਏ ਦਾ ਜਿਹੜਾ ਸਾਡਾ ਸਮਾਨ ਟਰੱਕ ਭਰ ਕੇ ਚੋਰ ਜਿਹੜੇ ਲੈ ਕੇ ਗਏ ਨੇ।
ਜੀ। ਠੀਕ
ਤੇ ਜਿਹੜਾ ਅੰਦਰ ਕੈਸ਼ ਸਾਡਾ ਪਿਆ ਸੀ ਵੱਡੀ ਮਾਤਰਾ 'ਚ, ਉਹ ਵੀ ਸਾਡਾ, ਕਿਉਂਕਿ ਅੱਜ ਕੱਲ੍ਹ ਸੀਜ਼ਨ ਏਸੀ ਫਰਿੱਜਾਂ ਦਾ ਇਹ ਚੱਲਦਾ ਆ, ਤੇ ਉਹ ਵੀ ਸਾਡਾ ਇਹ ਲੈ ਗਏ, ਕਿਉਂਕਿ ਸ਼ਨੀ ਐਤਵਾਰ ਹੋਣ ਕਰਕੇ ਬੈਂਕ ਬੰਦ ਸੀ।
ਜੀ। ਜੀ। ਠੀਕ ਆ। ਇੱਕ ਤੁਹਾਡੇ ਜਿਹੜੀ ਦੁਕਾਨ ਆ ਪੂਰੀ ਕੈਮਰਿਆਂ ਨਾਲ ਲੈਸ ਹੈਗੀ ਆ, ਹਰ ਪਾਸਿਓਂ ਕੈਮਰਾ ਵਾਚ ਕਰ ਰਿਹਾ ਹੈਗਾ ਹਰ ਬੰਦੇ ਨੂੰ, ਤੇ ਇੰਨੇ ਕੈਮਰੇ ਲੱਗੇ ਹੋਣ ਦੇ ਬਾਵਜੂਦ ਵੀ ਐਡੀ ਵੱਡੀ ਚੋਰੀ ਹੋ ਗਈ ਭਾਜੀ?
ਦੇਖੋ, ਚੋਰਾਂ ਨੇ ਜੋ DVR ਦੇ ਵਿੱਚ ਦਿਖ ਰਿਹਾ ਵੀ ਕੱਲਾ ਕੱਲਾ ਕੈਮਰਾ ਕੱਟਿਆ ਜੀ, ਕੈਮਰੇ ਨੂੰ ਡੈਮੇਜ ਕੀਤੇ ਸਾਰੇ ਕੈਮਰੇ, ਬਾਹਰਲੀਆਂ ਲੱਗੀਆਂ ਹੋਈਆਂ ਹਾਈ ਫਲੱਡ ਲਾਈਟਾਂ ਕੱਟੀਆਂ ਜੀ।
ਜੀ।
ਉਸ ਤੋਂ ਬਾਅਦ ਇਹ ਚੋਰਾਂ ਦਾ ਇੱਕ ਵੱਡਾ ਗੈਂਗ ਸੀਗਾ ਜੀ, ਜਿਹਦੇ ਵਿੱਚ ਕਈ ਚੋਰ ਤਾਂ ਉੱਤੇ ਆਖਰੀ ਵਾਰਦਾਤ ਹੋਣ ਤੱਕ ਕੈਮਰਿਆਂ ਦੇ ਵਿੱਚ ਆ ਰਹੇ ਨੇ ਤੇ ਬਾਕੀ ਕਿਸੇ ਵੱਡੇ ਗੱਡੀ ਦਾ ਇਸਤੇਮਾਲ ਕੀਤਾ ਹੈ ਜੀ ਇਹਨਾਂ ਨੇ।
ਜੀ। ਜੀ। ਠੀਕ ਆ। ਕਿਹੜਾ ਕਿਹੜਾ ਸਮਾਨ ਲੈ ਕੇ ਆਏ ਭਾਜੀ ਫਿਰ?
ਇਹਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਏਸੀ, ਫਰਿੱਜ, ਫਿਰ ਸਮਾਲ ਅਪਲਾਈਐਂਸਸ ਤੇ ਇਹਨਾਂ ਦਾ ਕੂਲਰਸ, ਜੋ ਵੀ ਉਹਨਾਂ ਦੇ ਹੱਥ ਲੱਗਾ ਤੇ ਕੈਸ਼ ਜਿਹੜਾ ਸੀਗਾ ਅੰਦਰ ਪਿਆ, ਇਹ ਸਾਰਾ ਕੁਝ ਲੈ ਗਏ ਨੇ ਜੀ।
ਠੀਕ ਆ। ਪਤਾ ਲੱਗਾ ਵੀ ਇਹ ਜਿਹੜੇ ਆਸੇ-ਪਾਸੇ ਹੋਰ ਵੀ ਦੁਕਾਨਾਂ ਤੇ ਸੀਸੀਟੀਵੀ ਕੈਮਰੇ ਲੱਗੇ, ਉਹਨਾਂ ਦੀ ਵੀ ਤਾਰਾਂ ਵੱਢ ਗਏ ਉਹ?
ਇਹਨਾਂ ਨੇ ਲਗਭਗ ਆਲੇ ਦੁਆਲੇ ਦੀਆਂ 7-7, 8-8 ਘਰਾਂ ਤੇ ਦੁਕਾਨਾਂ ਦੇ ਕੈਮਰੇ ਵੀ ਕੱਟੇ ਨੇ ਜੀ ਇਹਨਾਂ ਨੇ।
ਠੀਕ ਆ। ਤੇ ਪੁਲਿਸ ਕੰਪਲੇਂਟ ਕਰਤੀ ਤੁਸੀਂ?
ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ ਜੀ, ਤੇ ਜਿਹੜਾ ਹੈਗਾ ਵਾ ਵੀ SHO ਸਾਹਿਬ ਦਾ ਫੋਨ ਨੋ ਰਿਪਲਾਈ ਆ ਰਿਹਾ ਜੀ।
ਜੀ।
ਬਾਰ-ਬਾਰ ਕਰਨ ਤੇ ਉਹਨਾਂ ਨੂੰ ਮੈਸੇਜ ਕੀਤੇ ਗਏ ਆ ਜੀ ਤੇ ਸਾਨੂੰ ਉਹਨਾਂ ਨੇ ਉਹਦੀ ਕੋਈ ਫੀਡਬੈਕ ਨਹੀਂ ਆ ਰਹੀ।
ਜੀ। ਠੀਕ ਆ। ਕੋਈ ਜਿੱਦਾਂ ਤੁਹਾਡਾ ਨੁਕਸਾਨ ਜ਼ਿਆਦਾ ਹੋਇਆ, ਕੋਈ ਡੌਗ ਸਕੁਐਡ ਬੁਲਾਉਣ ਦੀ ਕੋਈ?
ਹਜੇ ਤੱਕ ਜਿਹੜਾ ਜੀ ਅਸੀਂ ਇਹਨਾਂ ਨੂੰ ਤਕਰੀਬਨ ਤਕਰੀਬਨ 6 ਵਜੇ ਦੇ ਆਸ-ਪਾਸ ਦੀ ਇਹਨਾਂ ਨੂੰ ਇੰਟੀਮੇਸ਼ਨ ਦਿੱਤੀ ਹੋਈ ਆ ਸਵੇਰ ਦੀ। ਹਜੇ ਤੱਕ ਕੋਈ ਡੌਗ ਸਕੈਡ ਨਹੀਂ ਜੀ, ਕੋਈ ਫੋਰੈਂਸਿਕ ਲੈਬ ਨਹੀਂ ਆਈ ਜੀ, ਕੋਈ ਫੋਰੈਂਸਿਕ ਦਾ ਅਧਿਕਾਰੀ ਨਹੀਂ ਆਇਆ ਜੀ। ਪੁਲਿਸ ਜਿਹੜੀ ਹੈਗੀ ਆ ਜੀ, ਇਹ ਬਿਲਕੁਲ ਵੀ ਕ੍ਰਾਈਮ ਨੂੰ ਕੰਟਰੋਲ ਕਰਨ 'ਚ ਤੇ ਕ੍ਰਾਈਮ ਨੂੰ ਲੱਭਣ ਦੇ ਵਿੱਚ ਨਾਕਾਮ ਆ ਜੀ।
ਉਧਰ ਹੀ ਮੌਕੇ ਤੇ ਫਿਲੌਰ ਦੇ ASI ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਹੁਣ ਜਾਇਜ਼ਾ ਲਿਆ ਜਾ ਰਿਹਾ ਹੈ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਅਸੀਂ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲ ਰਹੇ ਹਾਂ ਤੇ ਜਲਦ ਚੋਰ ਕਾਬੂ ਕੀਤੇ ਜਾਣਗੇ।
ਅਸੀਂ ਸਵੇਰੇ ਸਾਨੂੰ ਇਤਲਾਹ ਮਿਲੀ ਸੀ ਫੋਨ ਦੇ ਉੱਤੇ ਵੀ ਚੋਰੀ ਹੋਈ ਹੈ, ਅਸੀਂ ਮੌਕੇ ਤੇ ਆਏ ਆ।
ਜੀ। ਜੀ।
ਮੌਕੇ ਤੇ ਆ ਕੇ ਤੇ ਆਪਾਂ ਦੇਖਿਆ ਵੀ ਸ਼ਟਰ ਦੇ ਤਾਲੇ ਤੂਲੇ ਟੁੱਟੇ ਆ ਤੇ ਕੈਮਰੇ ਚੈੱਕ ਕੀਤੇ ਆ।
ਜੀ।
ਤੇ ਹੁਣ ਬਾਕੀ ਜਿਹੜੇ ਸਮਾਨ ਦੀ ਚੋਰੀ ਬਾਰੇ ਆ ਵੀ ਬਾਊ ਜੀ ਆ ਆਪਣਾ ਸਾਨੂੰ ਦੱਸਦੇ ਆ ਵੀ ਕੀ ਕੀ ਸਮਾਨ ਚੋਰੀ ਹੋਇਆ, ਤੇ ਉਸ ਹਿਸਾਬ ਨਾਲ ਕੈਮਰੇ ਵਗੈਰਾ ਚੈੱਕ ਕਰਦੇ ਆ। ਆਪਣੀਆਂ ਟੀਮਾਂ ਬਣਾ ਕੇ ਤੇ ਚੈੱਕ ਨਾ ਕਰਾਂਗੇ।
ਠੀਕ ਆ। ਜਿਹੜਾ ਸੀਸੀਟੀਵੀ ਕੈਮਰਾ ਲੱਗਿਆ ਕਿ ਭਾਜੀ ਇਹਨਾਂ ਵਿੱਚ ਕੁਛ ਆਇਆ ਕੋਈ ਬੰਦਾ?
ਤੇ ਇੱਕ ਬੰਦਾ ਆਇਆ ਜਿਹਨੇ ਮੂੰਹ ਆਪਣਾ ਮੌਂਕੀ ਕੈਪ ਦੇ ਨਾਲ ਢੱਕਿਆ ਹੈ, ਉਹਨੇ ਸਾਰੇ ਉਹ ਦੂਜੇ ਕੈਮਰੇ ਕੂਮਰੇ ਭੰਨੇ ਆ।